ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਕੱਲ੍ਹ ਇੱਕ ਵੀਡੀਓ ਪਾਈ ਸੀਗੀ ਟਿਕਟੌਕ ਤੇ ਕੰਮ ਵਾਲੀ, ਹਨਾ, ਤੇ ਉੱਥੇ ਜਿੰਨੇ ਕੁ ਬੰਦੇ ਦੀ ਲੋੜ ਤੇ ਆਪਾਂ ਨੇ ਉਹਨਾਂ ਨੂੰ ਕੁਰੀਕੁਲਮ ਭੇਜਤੇ। ਤੇ ਹੁਣ ਦੇਖੋ ਕਦੋਂ ਬੁਲਾਉਂਦੇ ਹਨਾ ਕੰਮ ਨੂੰ। ਤੇ ਵੀਰ ਕਈਆਂ ਦੇ ਕਿਸੇ ਦੇ ਕਮੈਂਟ ਆਏ, ਕਿਸੇ ਨੇ ਮੈਸੇਜ ਕੀਤੇ ਹਨਾ, ਸਾਰਿਆਂ ਦੇ ਰਿਪਲਾਈ ਵੀ ਨਹੀਂ ਕਰ ਹੋਏ ਟਿਕਟੌਕ ਤੇ। ਕਈਆਂ ਦੇ ਮੈਸੇਜ, ਕਈਆਂ ਦੇ ਕਮੈਂਟ ਸੀਗੇ ਵੀ ਤੁਸੀਂ ਦੱਸੋ ਕੀ ਕੰਮ ਕਰਦੇ। ਸਾਡੇ ਜਿੱਦਾਂ ਕੰਮ ਹੈਗਾ, ਇਹ ਫਰੂਟ ਦੀ ਪੈਕਿੰਗ ਹੁੰਦੀ ਹੈ ਅੰਦਰ ਮਸ਼ੀਨਾਂ ਤੇ, ਤੇ ਮੈਂ ਕਾਰੀਕੋ ਸਕਾਰੀਕੋ 'ਚ ਕੰਮ ਕਰਦਾ ਹਨਾ, ਜਿੱਦਾਂ ਮੂਵੀਮੈਂਤਾਤੋ ਦੇ ਵਿੱਚ ਟਰਾਲੇ ਲੱਦਣ ਦਾ, ਉਤਾਰਨ ਦਾ ਹਨਾ। ਤੇ ਬੰਦੇ ਪੁੱਛਦੇ ਵੀ ਕਿੰਨੇ ਘੰਟੇ ਕੰਮ ਹੈ। ਸਾਡਾ ਹੈਗਾ ਜਿੱਦਾਂ ਕੰਟਰੈਕਟ ਦੇ ਹਿਸਾਬ ਨਾਲ 6.5 ਘੰਟੇ ਦਾ ਕੰਮ। 6 ਵਜੇ ਜਿੱਦਾਂ ਅਸੀਂ ਮੰਨ ਲਓ 7 ਵਜੇ ਲੱਗਦੇ ਤਾਂ 1:30 ਵਜੇ ਛੱਡਦੇ, ਉਹ ਮਰਜ਼ੀ ਹੈ ਵੀ ਅੱਧਾ ਘੰਟਾ, ਘੰਟਾ ਓਵਰ ਟਾਈਮ ਲਾਉਣਾ ਹੈ ਨਾ, ਉਹ ਹਿਸਾਬ ਨਾਲ। ਤੇ ਸੈਲਰੀ ਪੁੱਛਦੇ ਬੰਦੇ ਵੀ ਸੈਲਰੀ ਡਿਪੈਂਡ ਹੈ, ਜਿਹੜੀ ਪਾਗਾ ਬਾਜ਼ੇ ਹੈ ਨਾ, ਉਹ ਜਿੱਦਾਂ 1700-1800 ਰੁਪਈਆ ਹੈ ਨਾ, ਮਤਲਬ ਕਰ ਕਰਾ ਕੇ ਓਵਰ ਟਾਈਮ ਕਿਸੇ ਨੂੰ 1800, ਕਿਸੇ ਨੂੰ 2000, ਡਿਪੈਂਡ ਹੈ ਤੁਹਾਡੇ ਕੰਮ ਤੇ ਵੀ ਕਿੰਨਾ ਤੁਸੀਂ ਹੈ ਨਾ, ਕਿੱਦਾਂ ਘੰਟੇ ਲਾਉਂਦੇ, ਕਿੱਦਾਂ ਉਹ। ਤੇ ਆਹ ਕੰਮ ਹੈ, ਕੰਮ ਹੈਗਾ ਜਿੱਦਾਂ ਫਰੂਟ ਦਾ, ਕੇਲੇ ਵੀ ਆਉਂਦੇ, ਅੰਗੂਰਾਂ ਦਾ, ਸੰਤਰੇ, ਨਿੰਬੂ, ਅਦਰਕ, ਸਾਰੇ ਜਾਣੀ ਕਿ ਜਿੰਨਾ ਵੀ ਹੋਰ ਵੀ ਮਟੀਰੀਅਲ ਹੈ, ਸਾਰਿਆਂ ਦਾ ਕੰਮ ਹੈ ਇਹ। ਤੇ ਉੱਧਰ ਬੀਬੀਆਂ ਦਾ ਵੀ ਕੰਮ ਹੈ ਨਾ, ਉਹ ਪੈਕਿੰਗ ਕਰਦੀਆਂ ਜਨਾਨੀਆਂ ਦਾ, ਲੇਡੀਜ਼ ਦਾ, ਉਹ ਇਹ ਚੀਜ਼ਾਂ ਪੈਕ ਕਰਦੀਆਂ ਨੇ ਮਸ਼ੀਨਾਂ ਤੇ, ਤੇ ਅਸੀਂ ਇੱਧਰ ਕਾਰੀਗੋ ਕਰਦੇ ਨੇ ਹੈ ਨਾ। ਤੇ ਆਹ ਕੰਮ ਹੈ ਸਾਡਾ। ਤੇ ਹੋਰ ਵੀ ਜੇ ਕੋਈ ਗੱਲਬਾਤ ਪੁੱਛਣੀ ਹੁੰਦੀ ਹੈ ਵੀਡੀਓ ਦੇ ਵਿੱਚ ਕਮੈਂਟ ਕਰ ਦਿਆ ਕਰੋ, ਫਾਲਤੂ ਗਿਆਨ ਨਾ ਬਸ ਦਿਆ ਕਰੋ। ਇੱਕ ਜਿੰਨੀ ਗੱਲ ਵੀਡੀਓ ਦੇ ਵਿੱਚ ਕਹੀ ਵੀ ਹੁੰਦੀ ਹੈ ਵੀਰ ਬਣ ਕੇ ਉਹ ਤੇ ਅਮਲ ਕਰਿਆ ਕਰੋ। ਵੀ ਜੇ ਕਿਹਾ ਵਾ ਹੁੰਦਾ ਵੀ ਸਾਲ ਵਾਲੇ ਪੇਪਰ, ਸਾਲ ਵਾਲੇ ਪੇਪਰਾਂ ਦਾ ਮਤਲਬ ਸਾਲ ਵਾਲੀ ਸਜੋਰਨੋ ਚਾਹੀਦੀ। ਇਹ ਨਹੀਂ ਹੈਗਾ ਵੀ ਸਾਲ ਵਾਲੇ ਤੁਸੀਂ ਪੇਪਰਾਂ ਤੇ ਆਏ ਆ ਵੀ ਤੁਹਾਡਾ ਕੰਟਰੈਕਟ ਹੈ ਨਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਬਣੇ ਰਹੋ ਚੈਨਲ ਦੇ ਨਾਲ, ਹੋਰ ਵੀ ਅਪਡੇਟ ਦਵਾਂਗੇ। ਜਿਹੜੇ ਬੰਦੇ ਨੇ ਸਬਸਕ੍ਰਾਈਬ ਕਰਿਆ ਵਾ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ, ਹੋਰ ਵੀਡੀਓਜ਼ ਲਈ। ਧੰਨਵਾਦ।